ਕਰ ਰਿਹਾ ਸੀ ਜਿਵੇਂ ਵੈਲਕਮ ਕਰਨ ਲਈ ਸਾਨੂੰ ਖੜੇ ਬੜਾ ਆਈ ਥਿੰਕ ਉਹੀ ਸਾਡਾ ਪੰਜਾਬ ਹੈ ਜਿਹੜਾ ਸਾਨੂੰ ਯਾਦ ਦਿਲਾਉਂਦਾ ਜਦੋਂ ਵੀ ਮੁਸ਼ਕਲ ਆਈ ਆਈਡੀ ਉੱਪਰ ਕਰੀ ਬਾਜੀ ਦੇ ਵਿੱਚ ਪੰਜਾਬ ਸਰਕਾਰ ਨੇ ਪਹਿਲਾਂ ਖੜਾ ਬਟ ਤੇ ਲੋ ਆਈਡੀ ਉੱਪਰ ਕਰੀ ਜੀ ਮੈਨੂੰ ਲੱਗਦਾ ਕਿ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਕਿ ਪਰਿਵਾਰਾਂ ਨੂੰ ਵਾਪਸ ਖੜੇ ਕਰਨਾ ਕਿ ਹਰ ਘਰ ਵਿੱਚ ਜਾ ਪਾਏ ਪਾਣੀ ਦਾ ਪੱਧਰ ਅੱਜ ਵਧਿਆ ਹੋਇਆ ਹੈ ਅੱਜ ਕਾਫੀ ਜਿੰਨੇ ਘਰਾਂ ਚ ਅਸੀਂ ਪਹੁੰਚ ਪਏ ਉੱਥੇ ਤੱਕ ਪਹੁੰਚੇ ਹੈ ਅੱਜ ਬਟ ਲਾਈਕ ਐਸ ਇਡ ਕਿ ਇਹ ਸਿਰਫ ਇਹੀ ਨਹੀਂ ਪੰਜਾਬ ਦੇ ਵਿੱਚ 1600 1700 ਪਿੰਡ ਨੇ ਜਿਹੜੇ ਅਫੈਕਟਡ ਨੇ ਬਹੁਤ ਸਾਰੇ ਘਰ ਨੇ ਤੇ ਕੋਸ਼ਿਸ਼ ਕਰਾਂਗੇ ਹਰ ਰੋਜ਼ ਕਿਤੇ ਨਹੀਂ ਪਹੁੰਚੀ ਹੋਰ ਉਹਨਾਂ ਦੀਆਂ ਮੁਸ਼ਕਲਾਂ ਬਾਰੇ ਜਾਣਾਂ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਇਸ ਤਰ੍ਹਾਂ ਦੇ ਹੜ੍ਹਾਂ ਮੈਂ ਦੇਖੀ ਮੈਂ ਜ਼ਿੰਮੇਵਾਰ ਨਹੀਂ ਮੈਂ ਕਿਸੇ ਨੂੰ ਕਹਿਣਾ ਚਾਹਾਂਗਾ ਕਿਸ ਨੂੰ ਬਲੇਮ ਬਟ ਆਈ ਥਿੰਕ ਰਿਸਪੌਂਸਿਬਿਲਟੀ ਸਾਡੀ ਤੇ ਹੈ ਜੇ ਅਸੀਂ ਇਹਨਾਂ ਨੂੰ ਵਾਪਸ ਨਾ ਲੈ ਲੈ ਪਾਈ ਨੋਰਮਲ ਜ਼ਿੰਦਗੀ ਤੇ ਅਸੀਂ ਬਹੁਤ ਵੱਡੇ ਜ਼ਿੰਮੇਦਾਰ ਰਹਾਂਗੇ ਉਸ ਚੀਜ਼ ਤੇ ਤੇ ਸਭ ਤੋਂ ਪਹਿਲਾਂ ਸਾਨੂੰ ਆਪਣੇ ਉੱਤੇ ਜ਼ਿੰਮੇਵਾਰ ਲੈਣਾ ਕਿ ਸਾਡੀ ਇਹ ਰਿਸਪੌਂਸਿਬਿਲਟੀ ਕਿ ਇਹਨਾਂ ਨੂੰ ਵਾਪਸ ਇਹਨਾਂ ਦੀ ਜ਼ਿੰਦਗੀ ਨੂੰ ਨੋਰਮਲ ਕਰੀਏ ਕਿਉਂਕਿ ਉਹਨਾਂ ਤੁਹਾਡਾ ਕਵਰਿੰਗ ਕਰਨ ਜਾ ਰਹੇ ਸੀ ਤੁਹਾਡਾ ਬਾਉਂਸਰ ਕਹਿ ਕੇ ਇਹ ਕਹੇ ਕਿ ਤੁਹਾਡੇ ਬਾਉਂਸਰ ਤੁਹਾਡਾ ਬਾਉਂਸਰ ਲੈ ਕੇ ਆਇਆ ਨਹੀਂ ਆ ਹਾਂ ਦੇਖੋ ਉਹ ਸ਼ਾਫਟ ਨੇ ਕਿਹਾ ਤੇ ਬਾਉਂਸਰ ਬਾਉਂਸਰ ਆਇਆ ਸੀ ਤੇ ਇਹਨਾਂ ਦੀ ਪੱਗ ਲਾਈ ਗਈ ਮੈਨੂੰ ਕਹਿੰਦੇ ਕਿ ਤੁਹਾਡੇ ਕਾਰਨ ਪੱਗ ਲੱਤੀ ਗਈ ਮੈਂ ਕੁਝ ਕਹਾਂ ਵੀ ਨਹੀਂ ਸੀ ਦੇਖੋ ਇਹ ਤਰੀਕਾ ਬੋਲਣ ਦਾ ਦੇਖੋ ਇੱਕ ਮਿੰਟ ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਜੇ ਪੰਜਾਬੀ ਜਾਂ ਤੇ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੁੱਲੋਗੇ ਕਿ ਇਹ ਜਾਇਜ ਆ ਤੁਸੀਂ ਤੁਹਾਡਾ ਇੰਨਾ ਇੱਜ਼ਤ ਮਾਨ ਕਰਦੇ ਪੰਜਾਬ ਦੇ ਵਿੱਚ ਉਸ ਬੌਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੁੱਲ ਦਿੱਤੀ ਔਰ ਮੈਡਮ ਨਾਲ ਬਤਮੀਜ਼ੀ ਕੀਤੀ ਇਸ ਤੇ ਤੁਸੀਂ ਕੀ ਕਹਿਣਾ ਚੁੰਨੇ ਮੈਂ ਬੰਬੇ ਤੋਂ ਇਕੱਲਾ ਹੀ ਆਇਆ ਮੈਂ ਕੋਈ ਬੌਂਸਰ ਲੈ ਕੇ ਫਿਰ ਕੋਈ ਇੰਨੇ ਸਾਲ ਹੋ ਗਏ ਮੈਂ ਕਦੀ ਅਜੇ ਤੱਕ ਸਿਕਿਉਰਟੀ ਨਹੀਂ ਰੱਖੀ ਤੁਹਾਡੀ ਪੱਗ ਮੇਰੀ ਪੱਗ ਹੈ ਜਿੰਨੇ ਤੇ ਸਾਰੇ ਪਿੰਡਾਂ ਦੀ ਪੱਗਾਂ ਉਹ ਮੇਰੀਆਂ ਖੁਦ ਦੀਆਂ ਪੱਗਾਂ ਨੇ ਮੈਂ ਬਿਨਾ ਬੌਨਸਰਸ ਤੋਂ ਆਨੇ ਔਰ ਕਿਤੇ ਮੈਂ ਸਿਕਿਉਰਿਟੀ ਰੱਖੀ ਹੋਈ ਨਹੀਂ ਔਰ ਜੇ ਤੁਹਾਡੇ ਲੱਗੀ ਹੈ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਦੇ ਵੀ ਲੱਗਾ ਅਸੀਂ ਉਦੋਂ ਮੈਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਦੇ ਲਈ ਪਰ ਤੁਸੀਂ ਵਸ ਖੁਸ਼ ਰਹੋ ਇਸ ਸਮੇਂ ਹੋਰ ਬਹੁਤ ਆਪਾਂ ਨੂੰ ਵੱਡੀਆਂ ਤਕਲੀਫਾਂ ਨੇ ਚਿਹਰੇ ਤੇ ਖੁਸ਼ੀਆਂ ਲਾਵਾਂਗੇ ਮਿਲ ਕੇ ਜੱਪਸੀ ਪਾ ਕੇ ਭਰਾ ਲੋਕਾਂ ਨੂੰ ਮਦਦ ਕਰਾਂਗੇ ਬਸ ਇਹ ਕਰਨਾ ਹੋਰ ਕੁਝ ਨਹੀਂ ਕਰਨਾ ਮੈਂ ਕਿੰਨੇ ਮੈਂ ਮੈਂ ਹੁਣੇ ਆਇਆ ਅਸਟ੍ਰੇਲੀਆ ਮੇਰੀ ਮਾਰਨਿੰਗ ਦੀ ਫਲਾਈਟ ਸੀ ਬੰਬਈ ਤੋਂ ਮੈਂ ਸਿੱਧਾ ਇੱਥੇ ਆਇਆ ਹੁ ਮੈਂ ਹੁਣ ਫਿਰੋਜ਼ਪੁਰ ਦੀ ਤਰਫ ਜਾਣਾ ਹੈ ਫਿਰੋਜ਼ਪੁਰ ਫਾਜ਼ਿਲ ਕਾਉਂਦੇ ਕੁਝ ਪਿੰਡ ਨੇ ਉੱਥੇ ਉਹਨਾਂ ਨੇ ਕਰਨਾ ਹੈ ਪਰ ਇਹਦੇ ਰਜਨਾਲੇ ਤਰਫ ਵੀ ਜਿਤੇ ਸਾਨੂੰ ਪਤਾ ਲੱਗ ਰਿਹਾ ਉੱਥੇ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਇੱਕ ਮਹੀਨੇ ਬਾਅਦ ਜ਼ਿਆਦਾ ਦਿੱਕਤਾਂ ਵਧਣ ਗਈਆਂ ਇਥੇ ਤਾਂ ਉਸ ਉਸ ਸਮੇਂ ਵੀ ਆਉਗੇ ਮੈਂ ਕਹਿੰਦਾ ਕਿ ਇਹ ਜ਼ਿਆਦਾ ਦਿੱਕਤਾਂ ਉਦੋਂ ਹੋਣੀਆਂ ਜਦੋਂ ਵਾਪਸ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਜਿਹੜੀਆਂ ਉਹਨਾਂ ਦੀਆਂ ਤਕਲੀਫਾਂ ਨੇ ਜੋ ਬਿਮਾਰੀਆਂ ਉਹਨਾਂ ਨੂੰ ਆਜ ਆ ਸਕਦੀਆਂ ਇਹ ਇਹਨਾਂ ਦੇ ਕਰਕੇ ਉਹਨਾਂ ਨੇ ਕਰਨਾ ਮੈਂ ਦੂਸਰੀ ਕਾ ਗੱਲ ਕਹਿਣਾ ਚਾਹੁੰਦਾ ਹਮੇਸ਼ਾ بار-बार ਕਹਿਣਾ ਪੰਜਾਬ ਸਰਦੀਆਂ ਆਣ ਵਾਲੀਆਂ ਨੇ ਬਹੁਤ ਬਹੁਤ ਸਾਰੇ ਘਰ ਟੁੱਟੇ ਪਏ ਨੇ ਬੇਗਰ ਹੋਏ ਪਏ ਨੇ ਇਹਨਾਂ ਦੇ ਪਸ਼ੂ ਦੂਸਰੇ ਘਰਾਂ 'ਚ ਖੜੇ ਐ ਕੋਈ ਉਹਨਾਂ ਦੇ ਸ਼ੈੱਡ ਨਹੀਂ ਬਨੇ ਹੋਏ ਤੇ ਅਸੀਂ ਉਹਨਾਂ ਦੇ ਨੰਬਰ ਲੈ ਕੇ ਆਂਦੇ ਹਾਂ ਕੋਸ਼ਿਸ਼ ਕਰਕੇ ਅਸੀਂ ਸ਼ੈੱਡ ਬੁਣ ਦੀ ਕੋਸ਼ਿਸ਼ ਕਰਾਂਗੇ ਜਿੰਨੇ ਵੀ 60 ਟੁੱਟੀਆਂ ਉਹਨਾਂ ਦੀ ਪਵਾਂ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤਕਲੀਫਾ ਨਾ ਰਹੇ ਕੋਈ ਜੇ ਪੰਜਾਬ ਨੇ ਹੁਣ ਪੰਜਾਬੀਆਂ ਨਾਲ ਨਹੀਂ ਖੜੇ ਹੋਏ ਤਾਂ ਫਿਰ ਕਦੋਂ ਖੜੇ ਹੋਣਗੇ ਇੱਕ ਇਹ ਮੇਰਾ ਸਵਾਲ ਹੀ ਖੋ ਰਹਾ ਹੈ ਪੰਜਾਬੀ ਚੜ੍ਹਦੀ ਕਲਾ ਵਿੱਚ ਨੇ ਇਸ ਤਰ੍ਹਾਂ ਦੇ ਹਾਲਾਤ ਵੀ ਨੇ ਖੜੇ ਮੱਥੇ ਸਵੀਕਾਰ ਕਰ ਰਹੇ ਨੇ ਇਹ ਸਪਿਰਿਟ ਨੂੰ ਕਿਵੇਂ ਵੇਖਦੇ ਹੋ ਮੈਨੂੰ ਬੜਾ ਗਰਮ ਮਹਿਸੂਸ ਹੁੰਦਾ ਮੈਂ ਅੱਜ ਸਵੇਰੇ 4:30 ਵੇ ਨਿਕਲਾ ਸੀ ਬੰਬੇ ਤੋਂ ਮੈਂ ਜਦੋਂ ਬੰਬੇ ਇੱਥੇ ਪਹੁੰਚਿਆ ਤੇ ਮੈਂ ਦਿਲਚਸਪ ਹਮੇਸ਼ਾ ਬੜਾ ਲੱਗਦਾ ਹੈ ਕਿ ਪੰਜਾਬ ਸਾਡਾ ਔਖ ਹੈ ਪਰ ਜਦੋਂ ਵੀ ਉਹਨਾਂ ਘਰਾਂ ਦੇ ਵਿੱਚ ਅਸੀਂ ਪਹੁੰਚਦੇ ਹਾਂ ਤੇ ਉਹਨਾਂ ਦੇ ਜਜ਼ਬੇ ਦੇਖ ਕੇ ਲੱਗਦਾ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਸਾਰੇ ਘਰ ਬਣਾਏ ਜਦੋਂ ਤਕਲੀਫਾਂ ਆਈਆਂ ਸੀ ਹੁਣ ਸਾਡਾ ਫਰਜ਼ ਬਣਦਾ ਉਹਨਾਂ ਦੇ ਘਰ ਬਣਾਉਂਦਾ ਔਰ ਉਹੀ ਕਰਾਂ ਬਣਾਣ ਆਏ ਔਰ ਪੰਜਾਬੀਆਂ ਦਾ ਜਿਹੜਾ ਹੌਸਲਾ ਹੈ ਉਹੀ ਪੰਜਾਬ ਨੂੰ ਅੱਜ ਪੰਜਾਬ ਬਣਾਉਂਦਾ ਹੈ ਕੀ ਲੱਗਦਾ ਹੈ ਕਿ ਲੋਕ ਹੜ੍ਹਾਂ ਦੀ ਤਰਾਸੀ ਦਾ ਜੂਝ ਰਹੇ ਨੇ ਕਿ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ ਮੁਕਾਬਲਾ ਕਰ ਰਹੇ ਭਾਜੀ ਤੁਸੀਂ ਦੇਖੋ ਨਾ ਅੱਜ ਤੁਸੀਂ ਇੱਕ ਚਿਹਰਾ ਨਹੀਂ ਦਿਖਾ ਸਕਦੇ ਜਿਹਦਾ ਜਿਹੜਾ ਡਾਊਨ ਹੋਊਗਾ ਜਿੰਨੀਆਂ ਫਸਲਾਂ ਡੁੱਬਗੀਆਂ ਲੋਕਾਂ ਦੀਆਂ ਪਰ ਮੈਂ ਇਹੀ ਕਹਾਂਗਾ ਸਰਕਾਰ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਜਿਨਨੇ ਕਰਜ਼ੇ ਨੇ ਲੋਕਾਂ ਨੇ ਲਏ ਹੋਣਗੇ ਫਸਲਾਂ ਕਰਨ ਉਹ ਮਾਫ ਹੋਣ ਵਾਪਸ ਉਹਨਾਂ ਨੂੰ ਕੰਪਨਸੇਸ਼ਨ ਮਿਲੇ ਜਿਨ੍ਹਾਂ ਦੇ ਘਰ ਟੁੱਟੇ ਨੇ ਉਹਨਾਂ ਦੇ ਘਰ ਠੀਕ ਹੋਣ ਦਵਾਈਆਂ ਨਹੀਂ ਪਹੁੰਚ ਪਾਰੀਆਂ ਮੈਂ ਸਵੇਰੇ ਪਹਿਲਾਂ ਜਦੋਂ ਅੰਮ੍ਰਿਤਸਰ ਤੱਕ ਪਹੁੰਚਿਆ ਪਹਿਲਾਂ ਮੈਂ ਹਸਪਤਾਲ ਹੀ ਗਿਆ ਸੀ ਤੇ ਇੱਕ ਲੜਕਾ ਵਿਜੋਦ ਜੀ ਦਾ ਇਲਾਜ ਕਰਾਉਣਾ ਸ਼ੁਰੂ ਕੀਤਾ ਬਟ ਉਹੀ ਗੱਲ ਹੈ ਕਿ ਆਪ ਸੋਚੋ ਕਿ ਲੋਕੀ ਘਰ ਸੰਭਾਲਣ ਕਿ ਜਿਹੜੇ ਘਰ ਚ ਬਿਮਾਰ ਨੇ ਉਹਨਾਂ ਨੂੰ ਸੰਭਾਲਣ ਕਿ ਅੱਗੇ ਸੋਚਣ ਕਿ ਅੱਗੇ ਕਿਵੇਂ ਟਾਈਮ ਚੱਲੂਗਾ ਤਾਂ ਆਪਾਂ ਸਾਰੋਂ ਨਾਲ ਡਰਾਲ ਕੇ ਖੜੇ ਹੋਣਾ ਆਪਾਂ ਖੜੇ ਰਵਾਂਗੇ ਨਾਲ ਤੁਸੀਂ ਪੰਜਾਬ ਦੇ ਪੁੱਤ ਹੋ ਤਾਂ ਬਾਲੀਵੁੱਡ ਦੇ ਜਿਹੜੇ ਬਾਕੀ ਆ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਪੰਜਾਬ ਦੀ ਮਦਦ ਕਿਸ ਤਰੀਕੇ ਨਾਲ ਕਰਨ ਲੇਕਿਨ ਮੈਂ ਇਹੀ ਕਹਿਣਾ ਚਾਹਾਂਗਾ ਹਰ ਬੰਦਾ ਤਾਂ ਸ਼ਾਇਦ ਨਹੀਂ ਕਈ ਵਾਰ ਪਹੁੰਚ ਪਾਦਾ ਲੇਕਿਨ ਜ਼ਰੂਰ ਇੱਕ ਫੈਮਿਲੀ ਅਡਾਪਟ ਕਰੋ ਚਾਹੀਏ ਇੱਕ ਇੱਕ ਫੈਮਿਲੀ ਵੀ ਅ ਹੋਵੇ ਪੰਜਾਬੀ ਹੋਵੇ ਜਾਂ ਕਿਸੇ ਵੀ ਇੰਡਸਟਰੀ ਦਾ ਹੋਵੇ ਸਾਊਥ ਵਾਲਾ ਹੋਵੇ ਇੱਕ ਇੱਕ ਘਰ ਵੀ ਅਡਾਪਟ ਕਰਨਾ ਸ਼ੁਰੂ ਕਰਾ ਆਪਾਂ ਨੂੰ ਪੰਜਾਬ ਵਾਪਸ ਖੜਾਉਣ ਚ 15 ਦਿਨ ਲੱਗਣਗੇ ਅੱਛਾ ਇੱਥੇ ਪਾਣੀ ਦੀ ਪੈਣ ਚੜੇ ਨੇ ਬਿਲਕੁਲ ਜਿਹੜੇ ਉੱਤ ਟੁੱਟ ਚੁੱਕੇ ਨੇ ਕਿ ਸਾਨੂੰ ਸੂਦ ਇੱਕ ਕਰ ਬਣਾਇਆ ਗਿਆ ਜ਼ਰੂਰ ਇੱਕ ਕਿਉਂ ਮੈਨੇ ਮੈਂ ਤਾਂ ਭਾਈ ਜੀ ਤੋਂ ਇਹਨਾਂ ਤੋਂ ਲਿਸਟ ਮੰਗੀ ਹੈ ਭਾਈ ਜੀ ਤੁਹਾਨੂੰ ਲਿਸਟ ਦਿਓ ਕਿਹੜੀ ਕਿਹੜੀ ਤਕਲੀਫਾਂ ਨੇ ਕਈ ਐਵੇਂ ਦੀਆਂ ਮੈਡੀਸਿਨਸ ਨੇ ਜਿਹੜੀਆਂ ਇੱਥੇ ਪਹੁੰਚਦਾ ਜਾਂਦੀਆਂ ਪਰ ਉਹਨਾਂ ਦੀ ਲੋੜ ਨਹੀਂ ਹੁੰਦੀ ਪਰ ਜਿਹੜੀ ਮੈਡੀਸਿਨਸ ਨਹੀਂ ਪਹੁੰਚ ਸਕਦੀ ਮੈਂ ਉਹਨਾਂ ਦੀ ਲਿਸਟ ਮੰਗਾਈ ਹੈ ਕਿ ਸਾਨੂੰ ਦਿਓ ਮ